ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਪਹੁੰਚੇ ਹਾਂ ਬਾਹੂਪੁਰ ਸੁਲਤਾਨਪੁਰ, ਜਿੱਥੇ ਕਿ ਲਾਗੇ ਬਹੁਤ ਜ਼ਿਆਦਾ ਜਿਹੜਾ ਹਜੇ ਤੱਕ ਵੀ ਘਰਾਂ ਦੇ ਵਿੱਚ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਜਿਹੜਾ ਭਰਿਆ ਹੋਇਆ, ਤੁਸੀਂ ਦੇਖ ਸਕਦੇ ਜੋ ਹਾਲਾਤ ਜਿਹੜੇ ਬਣੇ ਹੋਏ ਆ। ਤੇ ਆਪਣੀਆਂ ਤਿੰਨ ਬੋਟਾਂ ਦੇ ਵਿੱਚ ਜਿਹੜਾ ਸਮਾਨ ਲੈ ਕੇ ਜਿਹੜਾ ਉਹ ਸੰਸਥਾ ਵੱਲੋਂ ਲੈ ਕੇ ਜਾਇਆ ਜਾ ਰਿਹਾ, ਜਿਵੇਂ ਉਹ ਮਾਤਾ ਨੂੰ ਛੱਡ ਕੇ ਆਉਣਾ ਤੇ ਬਾਕੀ ਇੱਧਰ ਸਮਾਨ ਤੇ ਜਿੱਦਾਂ ਪਾਣੀ ਆ ਕੋ ਰਾਸ ਆਏ ਸਾਡੇ ਵੀਰ ਚਮਕੌਰ ਸਿੰਘ ਜੀ ਨਾਲ ਰਜਿੰਦਰ ਸਿੰਘ ਜੀ, ਤੇ ਇਹ ਵੀਰ ਉਦਣ ਦੇ ਡਟੇ ਹੋਏ ਆ ਭਰਾ ਸਾਡੇ। ਪਹਿਲੇ ਦਿਨ ਜਿੱਦਣ ਦਾ ਬੰਨ ਟੁੱਟਾ ਆ, ਉਸੇ ਦਿਨ ਮੇਰਾ ਖਿਆਲ ਇਹ ਭਰਾ ਸਾਡੇ ਪਹੁੰਚ ਚੁੱਕੇ ਸੀ ਇੱਥੇ ਤੇ ਉਦਣ ਦੀਆਂ ਸੇਵਾਵਾਂ ਨਿਭਾ ਰਹੇ ਆ। ਤੇ ਅੱਜ ਵੋਟਾਂ ਦੀ ਲੋੜ ਸੀਗੀ ਤੇ ਫਿਰ ਬਾਈ ਹੁਣਾਂ ਦਾ ਫੋਨ ਆਇਆ ਵੀ ਬਾਈ ਇੱਥੇ ਬਾਹਲੇ ਹਾਲਾਤ ਸਹੀ ਨਹੀਂ ਹੈਗੇ, ਵੀ ਤੁਸੀਂ ਜ਼ਰੂਰ ਇੱਥੇ ਆਓ। ਤੇ ਫਿਰ ਇੱਥੇ ਜਿਹੜੀਆਂ ਆਪਾਂ ਸੰਸਥਾ Baba Deep Singh Sewa Dal ਸੰਸਥਾ ਵੱਲੋਂ ਜਿਹੜੀਆਂ ਅੱਜ ਜਿਹੜੀਆਂ ਆਪਣੀਆਂ ਵੋਟਾਂ ਤਕਰੀਬਨ ਚਾਰ ਵੋਟਾਂ ਲੈ ਕੇ ਜਿਹੜਾ ਇੱਥੇ ਅੱਜ ਪਹੁੰਚੇ ਆ। ਬਾਕੀ ਵੀਰ ਸਾਡਾ ਹਾਲਾਤ ਦੱਸੂਗਾ ਕਿੱਦਾਂ ਦੇ ਹਾਲਾਤ ਆ, ਕਿੰਨੇ ਪਿੰਡ ਆ, ਸਾਰੀ ਗੱਲ ਵੀਰ ਸਾਡਾ ਚਮਕੌਰ ਸਿੰਘ ਵੀਰ ਦੱਸੂਗਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੱਜ ਜਿੱਥੇ ਲਾਈਵ ਦਰਸ਼ਨ ਕਰਨ ਦਾ ਜੋ ਇਹ ਸੁਲਤਾਨਪੁਰ ਦਾ ਏਰੀਆ ਵਾ, ਬਾਹੂਪੁਰ ਪਿੰਡ ਆ, ਲਾਗੇ ਸਾਂਗਰਾ ਪਿੰਡ ਦੇ ਤਕਰੀਬਨ ਇੱਥੇ ਛੋਟੇ ਛੋਟੇ ਪਿੰਡ ਆ, ਤਕਰੀਬਨ ਸੋਲਾਂ ਪਿੰਡ ਆ। ਸੋਲਾਂ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ। ਕਿਸੇ ਪਿੰਡ ਦੇ ਵਿੱਚ ਪਾਣੀ ਪੰਜ ਫੁੱਟ ਹੈ, ਕਿਸੇ ਪਿੰਡ ਦੇ ਵਿੱਚ ਪਾਣੀ ਦਸ ਫੁੱਟ ਹੈ, ਕਿਸੇ ਪਿੰਡ ਦੇ ਵਿੱਚ ਉਦੋਂ ਵੀ ਵੱਧ ਹੈ। ਇੱਥੋਂ ਤੱਕ ਵੀ ਬਹੁਤ ਵੱਡੇ ਪੱਧਰ ਤੇ ਜਿਹੜੇ ਕੋਠੇ ਆ ਉਹ ਵੀ ਡੁੱਬੇ ਹੋਏ ਆ। ਇੱਥੋਂ ਦੇ ਲੋਕਾਂ ਦੇ ਹਾਲਾਤ ਠੀਕ ਨਹੀਂ ਹੈ। ਉਹਦਾ ਕਾਰਨ ਕੀ ਹੈ? ਕਿਉਂਕਿ ਪਾਣੀ ਬਹੁਤ ਜ਼ਿਆਦਾ ਵਾ। ਪਾਣੀ ਜ਼ਿਆਦਾ ਹੋਣ ਦਾ ਕਰਕੇ ਜਿਹੜੀ ਕਿਸਾਨ ਦੀ ਬੀਜੀ ਹੋਈ ਫਸਲ ਉਹ ਤੇ ਬਰਬਾਦ ਹੋਈ ਗਈ ਹੈ। ਉੱਥੇ ਪਸ਼ੂਆਂ ਦੇ ਖਾਣ ਵਾਸਤੇ ਜਿਹੜਾ ਚਾਰਾ ਬੀਜਿਆ ਹੋਇਆ ਸੀ ਉਹ ਵੀ ਬਿਲਕੁਲ ਖਤਮ ਹੋ ਚੁੱਕਾ ਵਾ। ਜਾਂ ਘਰਾਂ ਦੇ ਵਿੱਚ ਜਿਹੜੇ ਬੋਰ ਸੀ ਉਹ ਬੋਰ ਵੀ ਖਤਮ ਹੋ ਚੁੱਕੇ ਆ, ਬੋਰਾਂ ਦੇ ਵਿੱਚ ਪਾਣੀ ਪੈ ਚੁੱਕਾ। ਇਸੇ ਕਰਕੇ ਪਾਣੀ ਪੈਣ ਦਾ ਕਰਕੇ ਜਿਹੜੇ ਪਾਣੀ ਦੀ ਪ੍ਰੋਬਲਮ ਘਰਾਂ ਦੇ ਵਿੱਚ ਆ ਰਹੀ ਆ। ਤੇ ਆਪਾਂ ਮਨਜੋਤ ਵੀਰ ਹੋਣਾ ਦੇ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਹੜੀ ਸੰਸਥਾ ਵੀਰ ਹੋਣੀ ਚਲਾਉਂਦੇ ਆ, ਉਹ ਸੰਸਥਾ ਵੱਲੋਂ ਇੱਥੇ ਅੱਜ ਅਗਨ ਬੋਟਾਂ ਭੇਜੀਆਂ ਗਈਆਂ। ਉਹਨਾਂ ਦੇ ਨਾਲ ਘਰ ਘਰ ਰਾਸ਼ਨ, ਘਰ ਘਰ ਪਾਣੀ ਪਹੁੰਚਾਉਣ ਦੀ ਸੇਵਾ ਕੀਤੀ ਜਾ ਰਹੀ ਹੈ। ਇਹ ਬਹੁਤ ਵੱਡੀ ਸੇਵਾ ਵਾ। ਅਸੀਂ ਸਾਰੀਆਂ ਸੰਗਤਾਂ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਜਿੱਥੇ ਅੱਜ ਪੰਜਾਬ ਦੇ ਵਿੱਚ ਇਹ ਪ੍ਰੋਬਲਮ ਆਈ ਆ, ਸਮੱਸਿਆ ਆਈ ਆ, ਸਾਡੇ ਸਾਰੇ ਪੰਜਾਬੀ ਭਰਾਵਾਂ ਦਾ।
ਆ ਤੁਸੀਂ ਪਾਣੀ ਤੇ ਡੁੱਬੇ ਹੋਏ ਰੁੱਖ, ਡੁੱਬੇ ਹੋਏ ਘਰ ਇਹ ਵੇਖ ਸਕਦੇ ਆ ਵੀ ਬਹੁਤ ਜ਼ਿਆਦਾ ਪਾਣੀ ਇਸ ਏਰੀਏ ਦੇ ਵਿੱਚ ਆਇਆ ਹੋਇਆ ਵਾ। ਜਿਹੜੀਆਂ ਵੀ ਸੰਸਥਾਵਾਂ ਇੱਥੇ ਪਹੁੰਚ ਰਹੀਆਂ ਵਾ ਸਾਡੀ ਟੀਮ ਵੱਲੋਂ, ਤੇ ਜਿਹੜੇ ਇੱਥੋਂ ਦੇ ਲੋਕ ਆ ਜਿਨ੍ਹਾਂ ਤੱਕ ਮੂੰਹ ਤੱਕ ਰੋਟੀ ਪਾਣੀ ਪਹੁੰਚ ਰਿਹਾ ਵਾ, ਉਹ ਲੋਕ ਧੰਨਵਾਦ ਕਰਦੇ ਆ, ਕਿਉਂਕਿ ਜਦੋਂ ਵਿਪਤਾ ਦੇ ਵਿੱਚ ਕੋਈ ਨਾਲ ਆ ਕੇ ਖੜਦਾ ਤੇ ਫਿਰ ਉਹਦਾ ਧੰਨਵਾਦ ਕਰਨਾ ਬਣਦਾ ਹੈ। ਸੋ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਇਹ ਕੁਝ ਵਿਖਾਇਆ ਜਾ ਰਿਹਾ। ਤੇ ਦੂਸਰੀ ਬੇਨਤੀ ਇਹ ਵੀ ਹੈ ਵੀ ਲਗਭਗ ਦੋ ਤਿੰਨ ਮਹੀਨੇ ਤੱਕ ਇਹ ਪਾਣੀ ਘਟੂਗਾ, ਲੱਥੂਗਾ, ਤੇ ਬਾਅਦ ਦੇ ਵਿੱਚ ਸਮੱਸਿਆਵਾਂ ਹੋਰ ਵੀ ਬਹੁਤ ਆਉਣੀਆਂ। ਉਦੋਂ ਵੀ ਸਾਡੀ ਸੰਗਤਾਂ ਨੂੰ ਇਹੋ ਬੇਨਤੀ ਹੈ ਵੀ ਜਿਸ ਤਰ੍ਹਾਂ ਅੱਜ ਪੂਰੇ ਪੰਜਾਬ ਭਰ ਜਾਂ ਪੰਜਾਬ ਤੋਂ ਬਾਹਰ ਵਸਦੇ ਜਿਹੜੇ ਸਿੱਖ ਆ ਉਹ ਮਦਦ ਇਹਨਾਂ ਲੋਕਾਂ ਦੀ ਕਰ ਰਹੇ ਆ, ਸਾਡੀ ਬੇਨਤੀ ਬਾਅਦ ਦੇ ਵਿੱਚ ਵੀ ਇਹੋ ਹੀ ਆ ਵੀ ਇੱਥੋਂ ਦੀਆਂ ਸੰਗਤਾਂ ਵਾਸਤੇ ਬਾਅਦ ਦੇ ਵਿੱਚ ਜਦੋਂ ਪੈਲੀਆਂ ਪੱਧਰੀਆਂ ਕਰਨੀਆਂ, ਡੁੱਬੇ ਹੋਏ ਬੋਰਾਂ ਨੂੰ ਠੀਕ ਕਰਨਾ ਹੈ, ਜਾਂ ਹੋਰ ਵੀ ਜੋ ਸਮੱਸਿਆਵਾਂ ਦਾ ਹੱਲ ਕਰਨਾ, ਜਿਸ ਤਰ੍ਹਾਂ ਬੰਨ ਬੰਨਣ ਵਾਸਤੇ ਤੋੜਿਆਂ ਦਾ ਪ੍ਰਬੰਧ, ਹੋਰ ਵੀ ਅਨੇਕਾਂ ਪ੍ਰਬੰਧ ਕੀਤੇ ਜਾਣੇ ਆ, ਉਦੋਂ ਵੀ ਤੁਸੀਂ ਵੱਡੇ ਪੱਧਰ ਤੇ ਸਾਥ ਜ਼ਰੂਰ ਸੰਗਤਾਂ ਨੇ ਦੇਣਾ।
ਉਹ ਇਧਰਲੇ ਪਾਸੇ ਕਿਵੇਂ ਆ? ਅੱਜ ਠੀਕ ਪਾਣੀ ਇੱਧਰ ਜਾਂ ਉਹ ਜਾਂਦੇ ਉਹ ਉੱਥੋਂ
ਇੰਨੀਆਂ ਬੇਨਤੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਾਈ ਚਮਕੌਰ ਸਿੰਘ ਧੁੰਨ ਜੀ ਨੇ ਸਾਰੀ ਗੱਲ ਦੱਸੀ ਆ। ਆ ਵੀਰ ਪੁੱਛ ਰਹੇ ਪਾਣੀ ਘੱਟ ਹੋ ਰਿਹਾ ਜਾਂ ਬਾਈ ਪਾਣੀ ਜਿਹੜਾ ਟਿਕ ਰਿਹਾ ਆ, ਇੱਧਰ ਪਾਣੀ ਇੱਧਰਲੇ ਪਾਸੇ ਤਾਂ ਬਹੁਤ ਆ।
ਇੱਧਰ ਪਾਣੀ ਜ਼ਿਆਦਾ,
ਇੱਧਰ ਦਾ ਪਾਣੀ ਬਹੁਤ ਜ਼ਿਆਦਾ ਬਾਈ, ਉੱਥੋਂ ਦੀ ਕਰੋ ਉੱਥੋਂ।
ਬਹੁਤ ਜ਼ਿਆਦਾ ਪਾਣੀ ਇੱਧਰ ਤੇ। ਇੱਧਰ ਤਾਂ ਨੀਵਾਂ ਬਹੁਤ।
ਤੇ ਅਬਦੁੱਲਾਪੁਰ ਜਿਵੇਂ ਪਾਣੀ ਉੱਥੇ ਘੱਟ ਸੀਗਾ, ਜਿੱਦਾਂ ਇੱਥੇ ਤਾਂ ਬਹੁਤ ਜ਼ਿਆਦਾ ਪਾਣੀ ਜਿਹੜਾ ਬਾਹੂਪੁਰ ਜਿਹੜਾ ਬੰਨ ਟੁੱਟਾ, ਉੱਥੇ ਤਾਂ ਪਾਣੀ ਜਿਹੜਾ ਬਹੁਤ ਜ਼ਿਆਦਾ
ਆਵੇ ਉੱਥੇ ਸਾਰੇ ਅੱਗੇ ਫੁੱਟ ਘੋੜੇ ਭਰਾ ਬੰਨ
ਨਹੀਂ ਨਹੀਂ ਆਪਾਂ ਮੇਰਾ ਤਾਂ ਆਉਂ ਉੱਤੋਂ ਉੱਤੋਂ ਦੀ ਨਾ ਆਓ ਉਹ ਘਰ ਵੇਖੀਏ ਇੱਧਰ।
ਇੱਧਰ ਤਾਂ ਹੈਗਾ। ਤੇ ਹਾਲਾਤ
ਆ ਇੱਧਰ ਤੇ ਤਾਈਆਂ ਤੈਨੂੰ ਨਾ ਆਉਂਦੀ ਵੇਖ ਲਈ ਆਵੇ ਇੱਧਰ ਦੀ ਚੱਲ ਜਾਣਾ।
ਵਾਕਈ ਸਹੀ ਨਹੀਂ ਹੈਗੇ ਜੋ ਵੀਰ ਹੁਣੀ ਦੱਸੇ ਆ, ਹਾਲਾਤ ਜਿਹੜੇ ਸਹੀ ਨਹੀਂ ਆਉਂਦੇ
ਹੁਣ ਪਤਾ ਨਹੀਂ ਕਿੰਨਾ ਦੀ ਮਾਤਾ ਵਧਾਈ।
ਉਹਨਾਂ ਨੂੰ ਮਾਤਾ। ਤੇ ਮੈਂ ਕਿਹਾ ਕੀ ਗੱਲ ਹੋਈ, ਸਟਾਰਟ ਕਿਉਂ ਨਹੀਂ ਹੋਈ ਉਹ?
ਆ ਬੰਨ ਉਰਲਾ ਆ ਸਾਰਾ ਦੂਜਾ ਬੰਨ ਆ ਇੱਧਰ ਨੂੰ ਜਾਂਦਾ ਬੰਨ। ਹਾਂਜੀ, ਆ ਜਿਹੜਾ ਲੱਗਾ ਪਹਿਲਾਂ ਇੱਧਰੋਂ ਉਥੋਂ ਢਾਲ ਲੱਗੀ ਦੋ ਵਾਰਾਂ ਪਿੱਛੇ ਕੀਤਾ,
ਨਹੀਂ, ਸਟਾਰਟ ਨਹੀਂ ਹੋਈ ਉਹ। ਮੈਂ ਮਨੀ ਪੁੱਛਦਾ, ਮਨੀ
ਪਿੱਛੇ ਰਿਹਾ ਕਈਆਂ ਥਾਂ ਬਹਿੰਦਾ ਰਿਹਾ, ਪਰ ਐਂਡ ਤੇ ਆ ਕੇ ਲਫਾਫਾ ਤਰਪਾਲ ਲਾਈ ਉਹਨੂੰ।
ਤਾਂ ਬਿਲਕੁਲ ਉੱਪਰ ਰੱਖ ਕੇ ਚਲਾਓ ਨਾ ਉਹਨੂੰ, ਉੱਪਰ ਰੱਖ ਕੇ ਚਲਾਓ।
ਆ ਯਾਰ ਤਾਂ ਕਰਨਾ।
ਕਿਤੇ ਕਿਤੇ ਜਿਹੜਾ ਪਾਣੀ ਉੱਪਰ ਆ ਜਾਂਦਾ ਫਿਰ ਉੱਥੇ ਫਸਦਾ। ਇੱਧਰ ਪਾਣੀ ਬਹੁਤ ਡੂੰਘਾ ਹੈ, ਇੱਧਰ ਆਓ ਜਲਦੀ।
ਇਹ ਫਿਰ ਰਹਿੰਦੀ ਇੱਥੇ।